ਸਟਾਰਟ। ਪਹਿਲੀ ਪਾਤਿਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਾਵਨ ਸੋਚ ਤੋਂ ਉੱਸਰੇ ਸਿੱਖ ਪੰਥ ਬਾਰੇ ਭਰਮ ਪੈਦਾ ਹੋਣਾ ਮਾਤਰ ਸਿੱਖ ਪੰਥ ਲਈ ਹੀ ਨਹੀਂ ਸਗੋਂ ਪੂਰੀ ਮਨੁੱਖਤਾ ਲਈ ਸੁਖਾਵਾਂ ਨਹੀਂ। ਡੰਡੀ। ਜੋ ਕੌਮ ਦਿਨ ਦੀ ਆਰੰਭਤਾ ਅਤੇ ਸੰਪੂਰਨਤਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਨਾਲ ਕਰਦੀ ਹੈ, ਉਸ ਦੇ ਭਲੇ ਵਿੱਚ ਤਾਂ ਸਰਬੱਤ ਦਾ ਭਲਾ ਹੈ। ਡੰਡੀ। ਸਰਬੱਤ ਦਾ ਭਲਾ ਮੰਗਣਾ ਅਤੇ ਭਲਾ ਕਰਨਾ ਹਰ ਸਿੱਖ ਦਾ ਸੰਕਲਪ ਹੈ। ਡੰਡੀ। ਇਸ ਸੰਕਲਪ ਨੂੰ ਪ੍ਰਾਪਤ ਕਰਨ ਦੀ ਤਾਕਤ ਸਹਿਜ ਅਤੇ ਸੰਜਮ ਜਿਹੇ ਰੱਬੀ ਗੁਣਾਂ ਤੋਂ ਮਿਲਦੀ ਹੈ। ਡੰਡੀ। ਹਰ ਸਿੱਖ ਨੂੰ ਵੀ ਇਹ ਸਾਰ ਸਮਝ ਲੈਣਾ ਚਾਹੀਦਾ ਹੈ। ਡੰਡੀ। ਸਿੱਖ ਕੌਮ ਦਾ ਮਾਰਗ ਗੁਰੂ ਸਾਹਿਬਾਨ ਦਾ ਦਰਸਾਇਆ ਮਾਰਗ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਡੰਡੀ। ਇਸ ਤੋਂ ਵੱਖ ਕੋਈ ਸਿਧਾਂਤ ਜਾਂ ਢੰਗ ਨਹੀਂ ਹੋ ਸਕਦਾ। ਡੰਡੀ। ਸਿੱਖ ਕੌਮ ਬਾਰੇ ਇਤਿਹਾਸਕਾਰਾਂ ਨੇ ਕੀ ਕਿਹਾ, ਵਿਦਵਾਨਾਂ ਨੇ ਕੀ ਵਿਚਾਰਿਆ, ਅੱਜ ਅਸੀਂ ਕੀ ਸੋਚਦੇ ਹਾਂ, ਇਨ੍ਹਾਂ ਦਾ ਕੋਈ ਮੁੱਲ ਨਹੀਂ ਹੈ। ਡੰਡੀ। ਮਹੱਤਵਪੂਰਨ ਹੈ ਤਾਂ ਗੁਰਬਾਣੀ। ਡੰਡੀ। ਭਾਈ ਬਲਵੰਡ ਜੀ ਅਤੇ ਭਾਈ ਸੱਤਾ ਜੀ ਦੀ ਬਾਣੀ ਜੋ ਰਾਮਕਲੀ ਦੀ ਵਾਰ ਵਿੱਚ ਸੁਸ਼ੋਭਿਤ ਹੈ, ਗੁਰੂ ਸਾਹਿਬਾਨ ਨੂੰ ਉਸ ਸ਼ਾਹਸਵਾਰ ਦੇ ਰੂਪ ਵਿੱਚ ਵੇਖਦੀ ਹੈ ਜੋ ਸਹਿਜ ਦੇ ਘੋੜੇ ਉੱਤੇ ਸਵਾਰ ਹਨ। ਡੰਡੀ। ਉਸ ਸਹਿਜ ਦੇ ਘੋੜੇ ਉੱਤੇ ਜੱਤ ਦੀ ਕਾਠੀ ਪਾਈ ਹੋਈ ਹੈ। ਡੰਡੀ। ਉਨ੍ਹਾਂ ਦੇ ਹੱਥ ਵਿੱਚ ਸੱਤ ਦਾ ਧਨੁਖ ਹੈ ਜਿਸ ਨਾਲ ਉਹ ਪਰਮਾਤਮਾ ਦੇ ਜਸ ਦਾ ਬਾਣ ਚਲਾ ਰਹੇ ਹਨ। ਡੰਡੀ। ਸਟਾਰਟ। ਸੜਕ ਦੁਰਘਟਨਾਵਾਂ ਅੱਜ ਦੇ ਆਧੁਨਿਕ ਯੁੱਗ ਦੀ ਇੱਕ ਅਜਿਹੀ ਮੌਨ ਜੰਗ ਹੈ ਜਿਸ ਵਿੱਚ ਹਰ ਦਿਨ ਸੈਂਕੜੇ ਪਰਿਵਾਰਾਂ ਦਾ ਦੁਨੀ ਪਰਿਵਾਰਾਂ ਦੀ ਦੁਨੀਆ ਉੱਜੜ ਰਹੀ ਹੈ। ਡੰਡੀ। ਇਹ ਹਾਦਸੇ ਕਿਸੇ ਬਿਮਾਰੀ ਵਾਂਗ ਹੌਲੀ-ਹੌਲੀ ਨਹੀਂ ਆਉਂਦੇ। ਇਹ ਤਾਂ ਇੱਕ ਪਲ ਦੀ ਗਲਤੀ, ਇੱਕ ਛੋਟੀ ਜਿਹੀ ਲਾਪਰਵਾਹੀ ਜਾਂ ਵਾਹਨ ਚਲਾਉਣ ਵੇਲੇ ਗਲਤ ਫ਼ੈਸਲਿਆਂ ਦਾ ਨਤੀਜਾ ਹੁੰਦੇ ਹਨ ਜੋ ਕਿਸੇ ਦੀ ਜ਼ਿੰਦਗੀ ਸਦਾ ਲਈ ਖ਼ਤਮ ਕਰ ਦਿੰਦੇ ਹਨ। ਡੰਡੀ। ਅਸੀਂ ਅਕਸਰ ਹੀ ਅਖ਼ਬਾਰਾਂ ਦੇ ਪਹਿਲੇ ਸਫ਼ੇ ਉੱਤੇ ਅਜਿਹੀਆਂ ਖ਼ਬਰਾਂ ਪੜ੍ਹਦੇ ਹਾਂ ਕਿ ਸੜਕ ਹਾਦਸੇ ਵਿੱਚ ਇੱਕ ਯੁਵਕ ਦੀ ਮੌਤ, ਪਰਿਵਾਰ ਸਮੇਤ ਕਾਰ ਖੱਡ ਵਿੱਚ ਡਿੱਗੀ, ਬੇਕਾਬੂ ਟਰੱਕ ਨੇ ਮੋਟਰਸਾਈਕਲ ਸਵਾਰ ਨੂੰ ਕੁਚਲਿਆ। ਅਜਿਹੇ ਸਿਰਲੇਖ ਤਾਂ ਹੁਣ ਸਾਨੂੰ ਰੋਜ਼ਾਨਾ ਜੀਵਨ ਵਿੱਚ ਪੜ੍ਹਨ ਸੁਣਨ ਨੂੰ ਮਿਲਦੇ ਹਨ। ਡੰਡੀ। ਵਾਹਨ ਚਲਾਉਣ ਵੇਲੇ ਗ਼ਲਤੀ ਕਰਨ ਵਾਲਾ ਇੱਕ ਪਲ ਲਈ ਵੀ ਇਹ ਨਹੀਂ ਸੋਚਦਾ ਕਿ ਉਸ ਦੀ ਅਣਗਹਿਲੀ ਕਾਰਨ ਮਰਨ ਵਾਲਾ ਸਿਰਫ਼ ਇੱਕ ਅੰਕੜਾ ਨਹੀਂ, ਸਗੋਂ ਉਹ ਕਿਸੇ ਦਾ ਪੁੱਤਰ, ਕਿਸੇ ਦੀ ਧੀ, ਕਿਸੇ ਦੀ ਮਾਂ ਜਾਂ ਕਿਸੇ ਦਾ ਪਿਤਾ ਸੀ। ਡੰਡੀ। ਉਹ ਘਰ ਜੋ ਕੱਲ੍ਹ ਤੱਕ ਖੁਸ਼ੀ-ਖੁਸ਼ੀ ਹੱਸਦਾ-ਵੱਸਦਾ ਸੀ, ਇੱਕ ਘੜੀ ਅੰਦਰ ਸੋਗ ਦੀ ਲਹਿਰ ਵਿੱਚ ਡੁੱਬ ਜਾਂਦਾ ਹੈ। ਡੰਡੀ। ਇੱਕ ਮਾਂ ਜੋ ਹਰ ਸਵੇਰ ਪੁੱਤਰ ਨੂੰ ਘਰੋਂ ਬਾਹਰ ਜਾਣ ਵੇਲੇ ਉਸਨੂੰ ਲੰਮੀ ਉਮਰ ਦੀ ਦੁਆ ਦਿੰਦੀ ਸੀ, ਹੁਣ ਰਾਤ ਉਸ ਦੀ ਤਸਵੀਰ ਨਾਲ ਰੋ-ਰੋ ਕੇ ਗੱਲਾਂ ਕਰਦੀ ਹੈ। ਡੰਡੀ। ਇਹ ਹਾਦਸੇ ਸਿਰਫ਼ ਮੌਤ ਹੀ ਨਹੀਂ ਲਿਆਉਂਦੇ, ਸਗੋਂ ਪਿੱਛੇ ਪਰਿਵਾਰ ਦੇ ਦੂਜੇ ਜੀਆਂ ਲਈ ਇੱਕ ਪੀੜ।